ਸੀਆਈਡੀ ਨੂੰ ਫੋਨ ਕਰਨਾ ਪੈਣਾ। ਹੈਲੋ, ਸੀਆਈਡੀ ਬੋਲ ਰਹੀ ਆ? ਸਰ, ਨਵੇਂ ਪਿੰਡ ਲਾਗੇ ਨਾ ਇੱਕ ਪੁਲ ਬਣਿਆ, ਉੱਥੇ ਨਾ ਲਾਸ਼ ਪਈ ਆ ਤੇ ਜਲਦੀ ਤੋਂ ਜਲਦੀ ਆਣਾ।
ਹਾਂ, ਤੂੰ ਫੋਨ ਕੀਤਾ ਸੀ?
ਹਾਂਜੀ ਸਰ, ਮੈਂ ਗਿਆ।
ਇਹ ਕਦੋਂ ਹੋਇਆ ਸਭ?
ਸਰ, ਦਸ ਕੁ ਮਿੰਟ ਹੋਏ ਤੁਹਾਨੂੰ ਫੋਨ ਕੀਤਾ ਤੇ ਮੈਂ ਖੇਤਾਂ ਨੂੰ ਪਾਣੀ ਲਾਉਂਦਾ ਪਿਆ ਸੀ ਤੇ ਇੱਥੇ ਲਾਸ਼ ਪਈ ਸੀ।
ਮਾਮਾ, ਖੇਤ ਤੇ ਸੁੱਕੇ, ਪਾਣੀ ਕਿੱਥੇ ਲਾਤਾ ਈ?
ਉਹ ਸਰ, ਬੱਤੀ ਗਈ ਸੀ ਨਾ, ਤਦ ਕਰਕੇ ਇੱਧਰ ਨੂੰ ਆ ਗਿਆ। ਮੈਂ ਵੀ ਸ਼ਾਮੇ ਬੈਠਾ ਤੇ ਵੇਖਿਆ ਤੇ ਲਾਸ਼ ਪਈ ਸੀ।
ਇਹ ਵੇਖਿਆ ਜੇਬ 'ਚ ਕੋਈ ਮਿਲਿਆ ਇਹਦੇ?
ਨਹੀਂ ਸਰ, ਮੈਂ ਨਹੀਂ ਚੈੱਕ ਕੀਤੀ ਤੇ ਆਪ ਚੈੱਕ ਕਰ ਲਓ। ਤੇ ਸਰ, ਮੈਂ ਜਾਊਂ?
ਬਹਿ ਆ ਕੇ ਘੱਲਦਾ ਤੈਨੂੰ ਵੀ, ਰੁਕ ਜਾ। ਜੇਬਾਂ ਤੇ ਦੀਆਂ ਖਾਲੀ ਆ, ਇਹ ਪੱਕਾ ਪੈਸੇ ਲਈ ਕਤਲ ਹੋਇਆ। ਇਹ ਲੁੱਟ ਖੋਹ ਦਾ ਹੀ ਮਾਮਲਾ ਆ। ਹੈਲੋ, ਹਾਂ, ਐਂਬੂਲੈਂਸ ਆਣਾ, ਨਵੇਂ ਪਿੰਡ ਪੁਲ ਥੱਲੇ ਭੇਜੋ, ਤੇ ਡੈੱਡ ਬੋਡੀ ਆ ਕਿ ਪੋਸਟਮਾਰਟਮ ਲਈ ਭੇਜਣੀ ਹੈ। ਹਾਂ, ਥੋੜਾ ਜਲਦੀ ਭੇਜੋ।
ਸਰ, ਮੈਂ ਜਾਊਂ ਫਿਰ ਹੁਣ?
ਬਹਿ ਬਹਿ, ਘੱਲਦਾ ਤੈਨੂੰ ਵੀ ਘੱਲਦਾ ਵਾਂ। ਨਹੀਂ ਸਰ, ਆ ਜਾਓ ਜਲਦੀ। ਕਿੱਥੇ ਆ ਗਏ?
ਹਾਂ, ਆ ਗਿਆ।
ਹਾਂ ਸਰ, ਇੱਥੇ ਮੌਕੇ ਵਾਰਦਾਤ ਹੋਈ ਆ।
ਹੂੰ।
ਡੈੱਡ ਬੋਡੀ ਜਿਹੜੀ ਪੋਸਟਮਾਰਟਮ ਲਈ ਭੇਜਤੀ ਹੈ।
ਠੀਕ ਹੈ, ਭੇਜਤੀ। ਕੋਈ ਕੋਈ ਸੁਰਾਗ ਮਿਲਿਆ ਤੇ ਜੇਬਾਂ ਵਿੱਚੋਂ ਕੁਝ?
ਸਰ ਨਹੀਂ, ਜੇਬਾਂ 'ਚ ਕੋਈ ਨਹੀਂ ਮਿਲਿਆ, ਬਸ ਆ ਇੱਕ ਆ ਇੱਟ ਆ ਜਿਹਦੇ ਨਾਲ ਵਾਰਦਾਤ ਹੋਈ ਆ।
ਵਾਰਦਾਤ ਇਹਦੇ ਨਾਲ ਹੀ ਹੋਈ ਹੈ। ਕੋਈ ਪੈਸੇ ਕਰਕੇ ਕਤਲ ਕਿਉਂ ਹੋਇਆ ਇਹ?
ਹਾਂਜੀ ਸਰ, ਪੱਕਾ ਜੇ ਹਿਸਾਬ ਨਾਲ ਜੇਬਾਂ ਖਾਲੀ ਨਾ ਉਹਦੀਆਂ, ਇਹ ਪੈਸੇ ਕਰਕੇ ਹੀ ਕਤਲ ਹੋਇਆ ਹੈ।
ਹੂੰ। ਇੱਕ ਉਹ ਤੇ ਬੰਦਾ ਵੇਖਿਆ ਮੈਂ, ਉਹ ਦੂਸਰੀ ਸਾਈਡ ਤੇ ਬੈਠਾ ਵਾ, ਮੈਨੂੰ ਵੇਖ ਕੇ ਘਬਰਾ ਗਿਆ।
ਹਾਂਜੀ,
ਉਹਦੀ ਜਾਂਚ ਪੜਤਾਲ ਕਰੋ, ਉਹ ਕੌਣ ਆ?
ਠੀਕ ਹੈ ਸਰ। ਇੱਥੇ ਲਾਗੇ ਚਾਗੇ ਹੋਰ ਚੈੱਕ ਕਰ ਲਈ ਇੱਕ ਵਾਰੀ, ਸ਼ਾਇਦ ਕੁਝ ਹੋਰ ਮਿਲ ਜੇ। ਇੱਥੇ ਥੋੜਾ ਮੈਂ ਉਤਰਾ ਇੱਧਰ ਇੱਧਰ ਸਾਰੇ ਚੈੱਕ ਕਰ ਲਿਆ, ਇੱਧਰੋਂ ਕੁਝ ਨਹੀਂ ਮਿਲਿਆ। ਸਰ, ਚੱਪਲ ਇੱਕ ਆ ਬਸ।
ਹੂੰ, ਕੋਈ ਗੱਲ ਨਹੀਂ, ਵੇਖਦੇ ਹੋ ਸਕਦਾ।
ਸਾਰੇ ਪੱਕਾ ਖੂਨੀ ਦੀ ਹੋ ਸਕਦੀ ਹੈ।
ਚੱਪਲ ਵੀ ਇੱਕ ਪਈ ਆ।
ਹੂੰ
ਹਾਂਜੀ ਸਰ।
ਸਾਰੇ ਪੱਕਾ ਕਤਲ ਇਹੀ ਹੈ, ਭੱਜਣ ਡਿਆ ਵੇਖ ਕੇ।
ਇਹ ਚੱਪਲ ਚੱਪਲ ਵੀ ਇੱਕ ਚ ਪਾਈ ਨੇ, ਚੱਪਲ ਇੱਕ ਉੱਥੇ ਪਈ ਆ।
ਨਾ
ਸੇਮ ਚੱਪਲ ਆ।
ਸੇਮ ਚੱਪਲ।
ਨਾ ਸਰ, ਮੈਂ ਨਹੀਂ ਮੈਂ ਨਹੀਂ ਕੀਤਾ, ਨਹੀਂ ਸਰ।
ਤੇ ਫਿਰ ਭੱਜਿਆ ਕਿਉਂ ਨੂੰ ਵੇਖ ਕੇ?
ਸ- ਸਰ ਸਰ ਮੈਂ ਇੱਧਰ ਨੂੰ ਗਿਆ ਸੀ।
ਇਧਰ ਕੀ ਕਰਨ ਗਿਆ ਹਾਂ?
ਨਾ ਨਾ ਸਰ।
ਕਤਲ ਤੂੰ ਕੀਤਾ ਵਾ?
ਨਹੀਂ ਨਹੀਂ ਸਰ, ਮੈਂ ਨਹੀਂ ਕੀਤਾ।
ਫਿਰ ਭੱਜਿਆ ਕਿਉਂ ਨੂੰ ਵੇਖ ਕੇ?
ਸਰ ਨਹੀਂ, ਮੈਂ ਤਾਂ ਮੱਛੀਆਂ ਸਰ ਫੜ ਨਹੀਂ ਸਰ, ਮੈਂ ਮੱਛੀਆਂ ਫੜਨ ਡਿਆ ਸਵੇਰ ਦਾ, ਗਰੀਬ ਆਦਮੀ।
ਸਿੱਧਾ ਹੋ ਕੇ ਬਹਿ। ਤੇ ਫਿਰ ਭੱਜਿਆ ਕਿਉਂ? ਜੇ ਤੂੰ ਮੱਛੀਆਂ ਫੜਦਾ, ਭੱਜਿਆ ਕਿਉਂ? ਕਤਲ ਤੂੰ ਪੱਕਾ ਕਤਲ ਆ, ਤੇਰੀ ਚੱਪਲ ਉੱਥੋਂ ਮਿਲੀ ਸਾਨੂੰ ਇੱਕ।
ਨਹੀਂ।
ਸਰ, ਇਹਨੇ ਇਦਾਂ ਨਹੀਂ ਮੰਨਣਾ, ਇਹਨੂੰ ਦੂਜਾ ਤਰੀਕਾ ਹੀ ਵਰਤਣਾ ਪੈਣਾ।
ਹਾਂ, ਕੋਈ ਗੱਲ ਨੀ, ਦੂਜਾ ਤਰੀਕਾ ਵਰਤਨ ਮਨਾਉਣਾ ਵਾ।
ਹਾਂ ਵੀ ਭਾ, ਜੇ ਤੇ ਸੱਚ ਦੱਸ ਦੇਂਗਾ ਤੇ ਤੈਨੂੰ ਛੱਡ ਦਾਂਗੇ।
ਹਾਂਜੀ ਸਰ। ਹਾਂ ਸਰ। ਨਹੀਂ ਸਰ, ਮੈਂ ਨਹੀਂ ਇਹ ਕੰਮ ਕੀਤਾ, ਮੈਂ ਗਰੀਬ ਆਦਮੀ ਹਾਂ ਸਰ।
ਮੈਂ ਤੈਨੂੰ ਪਿਆਰ ਨਾਲ ਕਹਿਣ ਡਿਆ ਵੀ ਮੰਨ ਜਾ। ਤੇਰੀ ਚੱਪਲ ਵੀ ਲਾਸ਼ ਦੇ ਕੋਲੋਂ ਮਿਲੀ ਆ, ਇੱਟ ਤੇ ਤੇਰੇ ਫਿੰਗਰਪ੍ਰਿੰਟ ਹੋਣ ਡੇ ਆ।
ਨਹੀਂ ਤੇ
ਤੂੰ ਪੈਸਿਆਂ ਲਈ ਕਤਲ ਕੀਤਾ ਆ ਉਹਦਾ।
ਨਹੀਂ ਸਰ, ਛੱਡ ਦੋਗੇ ਜੇ ਫਿਰ ਮਤਲਬ?
ਮੈਂ ਕਿਹਾ ਨਾ ਤੈਨੂੰ ਤੈਨੂੰ ਮੈਂ ਛੱਡੂੰਗਾ। ਤੂੰ ਪੈਸਿਆਂ ਲਈ, ਉਹਦੇ ਪਰਸ 'ਚ ਦਸ ਹਜ਼ਾਰ ਰੁਪਈਆ ਸੀ।
ਨਹੀਂ ਸਰ, ਦਸ ਨਹੀਂ, ਚਾਰ ਹਜ਼ਾਰ ਹੀ ਸਰ, ਚਾਰ ਹਜ਼ਾਰ ਹੀ ਸਰ।
ਕਿੱਥੇ ਪੈਸੇ? ਕਿੱਥੇ? ਕੱਢ ਬਾਹਰ, ਕੱਢ ਸਾਰੇ ਪੈਸੇ ਬਾਹਰ।
ਪੈਸੇ ਕੱਢ ਬਾਹਰ।
ਸਾਰੇ ਬੰਦਾ ਖਤਰਨਾਕ ਆ, ਪੈਸੇ ਵੇਖੋ ਕਿੱਥੇ ਲਗਾਏ ਨੇ।
ਹਾਂਜੀ, ਗੱਲ ਸਰ ਗਿਣ।
ਸੱਚ ਚਾਰ ਹਜ਼ਾਰ ਹੀ।
ਛੱਡ ਦਿਓਗੇ ਨਾ ਸਰ ਹੁਣ ਮਤਲਬ?
ਬਾਕੀ ਛੇ ਹਜ਼ਾਰ ਕਿੱਥੇ ਆ? ਛੱਡ ਕਿੱਦਾਂ ਦਈਏ ਤੈਨੂੰ?
ਨਹੀਂ ਸਰ, ਇੰਨੇ ਹੀ, ਚਾਰ ਹੀ।
ਕਿੱਦਾਂ ਮੰਨੀ ਅਸੀਂ?
ਨਹੀਂ ਨਹੀਂ, ਚਾਰ ਹੀ ਸਰ, ਗਰੀਬ ਆਦਮੀ ਮੈਂ ਸਰ, ਚਾਰ ਹੀ ਸਰ।
ਸੁੱਟ ਉਹਨੂੰ ਜੇਲ੍ਹ 'ਚ ਫਿਰ।
有人。